ਜਿਹੜਾ ਵੀ ਕੰਮ ਕਰਦੇ ਆ, ਉਹ ਕੰਪਨੀ ਐਂਡ ਬ੍ਰਾਂਡ ਦਾ ਹੀ ਕਰਦੇ ਆ। ਇਹਦਾ ਜਿਹੜਾ ਉਲਾਂਭਾ ਉਹ ਬਿਲਕੁਲ ਨਹੀਂ ਹੈਗਾ।
ਮਤਲਬ ਕਿ ਇਹ ਬਹੁਤ ਵਧੀਆ।
ਅਸੀਂ ਇੱਕ ਸੌ ਇੱਕ ਪਰਸੈਂਟ ਗਾਰੰਟੀ ਲੈ ਕੇ ਚੱਲਦੇ ਆ ਵੀ ਸਾਡਾ ਕੱਪੜਾ ਜਿਹੜਾ ਉਹ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ Satwinder Kaur Fateh Boutique Badrukhan ਤੋਂ ਅੱਜ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ Print Suit ਲੈ ਕੇ ਆਏ ਆ। ਜਿਹੜੀਆਂ ਵੀ ਮੇਰੀਆਂ ਭੈਣਾਂ ਮੈਨੂੰ ਮੈਸੇਜ ਕਰਦੀਆਂ ਸੀ ਵੀ ਭੈਣੋ ਤੁਸੀਂ Print Suit ਲੈ ਕੇ ਆਇਓ। ਆਪਾਂ ਹਰ ਇੱਕ ਜਿਹੜਾ ਵੀ ਕੰਮ ਕਰਦੇ ਆ, ਉਹ ਕੰਪਨੀ ਐਂਡ ਬ੍ਰਾਂਡ ਦਾ ਹੀ ਕਰਦੇ ਆ। ਇਹ ਬਹੁਤ ਵਧੀਆ ਕੰਪਨੀ ਦੇ ਸੂਟ ਨੇ, ਮਤਲਬ ਕਿ ਇਹਦਾ ਜਿਹੜਾ ਉਲਾਂਭਾ ਉਹ ਬਿਲਕੁਲ ਨਹੀਂ ਹੈਗਾ। ਅਸੀਂ ਇੱਕ ਸੌ ਇੱਕ ਪਰਸੈਂਟ ਗਾਰੰਟੀ ਲੈ ਕੇ ਚੱਲਦੇ ਆ ਵੀ ਸਾਡਾ ਕੱਪੜਾ ਜਿਹੜਾ ਉਹ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਤੇ ਇਹ ਡੈਂਟਿੰਗ ਲਾਈਨਿੰਗ ਮਸਲੀਨ ਦੇ ਉੱਪਰ ਜਿਹੜੇ ਨੇ ਸੂਟ ਬਣੇ ਹੋਏ ਨੇ, ਤੇ ਇਹ ਬਹੁਤ ਵਧੀਆ ਬ੍ਰਾਂਡ ਦੇ ਫੈਬਰਿਕ ਦੇ ਉੱਪਰ ਬਣੇ ਹੋਏ ਆ ਸੂਟ। ਤੇ ਇਹਦਾ ਜਿਹੜਾ ਪ੍ਰਿੰਟ ਆ ਤੁਸੀਂ ਵੇਖ ਸਕਦੇ ਹੋਗੇ। ਜੇ ਤੁਹਾਨੂੰ ਜਿਹੜੇ ਜਿਹੜੇ ਸੂਟ ਵੀ ਆਪਣੇ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਉਹਨਾਂ ਦਾ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਦੇ ਉੱਪਰ ਦਿੱਤੇ ਹੋਏ ਨੰਬਰਾਂ ਦੇ ਉੱਪਰ ਸੈਂਡ ਕਰੀ ਜਾਇਓ, ਕਿਉਂਕਿ ਸਾਰੇ ਆਪਾਂ ਤੁਹਾਨੂੰ ਦਿਖਾਈ ਜਾਵਾਂਗੇ ਸੂਟ ਵਾਰੀ-ਵਾਰੀ ਨਾਲ। ਤੇ ਹਰ ਇੱਕ ਸੂਟ ਦਾ ਜਿਹੜਾ ਪ੍ਰਿੰਟ ਹੈ ਬਹੁਤ ਜ਼ਿਆਦਾ ਸੋਹਣਾ ਗਾ, ਤੇ ਤੁਸੀਂ ਵੇਖ ਲਓ ਇਹ ਸੂਟ ਬਹੁਤ ਸੋਹਣੇ ਨੇ। ਇਹਨਾਂ ਦੀ ਜਿਹੜੀ ਆਪਣੇ ਰੇਟ ਲਗਾਇਆ ਉਹ ਬਾਰਾਂ ਸੌ ਪੰਜਾਹ ਰੁਪਏ ਲਗਾਇਆ ਗਾ, ਜਦ ਕਿ ਮਾਰਕੀਟ ਦੇ ਵਿੱਚ ਇਹ ਸੋਲਾਂ ਸੌ ਸਤਾਰਾਂ ਸੌ ਦੇ ਵਿੱਚ ਵਿਕ ਰਿਹਾ। ਆਪਾਂ ਨੇ ਤੁਹਾਨੂੰ ਕਾਫੀ ਲੈਸ ਪ੍ਰਾਈਸ ਦੇ ਵਿੱਚ ਤਾਂ ਦੇ ਰਹੇ ਹਾਂ, ਕਿਉਂਕਿ ਇੱਕ ਰੱਖੜੀਆਂ ਦਾ ਜਿਹੜਾ ਤਿਉਹਾਰ ਹੈ ਭੈਣਾਂ ਦੇ ਲਈ ਸਪੈਸ਼ਲੀ ਬਣੇ ਹੋਏ ਆ। ਆਪਾਂ ਸਾਰੀਆਂ ਭੈਣਾਂ ਲਈ ਆਫਰ ਕਰ ਦਿੱਤੀ ਹੈ ਬਾਰਾਂ ਸੌ ਪੰਜਾਹ ਦੇ ਵਿੱਚ। ਤੇ ਆਹ ਵੀ ਡੈਂਟਿੰਗ ਲਾਈਨਿੰਗ ਦੇ ਉੱਪਰ ਹੀ ਪ੍ਰਿੰਟ ਹੈ। ਇਹ ਵਾਲਾ ਪ੍ਰਿੰਟ ਵੀ ਜੇ ਤੁਸੀਂ ਵੇਖੋਗੇ ਤਾਂ ਬਹੁਤ ਜ਼ਿਆਦਾ ਪ੍ਰੀਟੀ ਲੱਗ ਰਿਹਾ। ਤੁਸੀਂ ਇਹ ਵਾਲਾ ਪ੍ਰਿੰਟ ਹੈ ਜਿਹੜਾ, ਇਹ ਵੀ ਬਾਰਾਂ ਪੰਜਾਹ ਦੇ ਵਿੱਚ ਹੀ ਆਪਾਂ ਦੇ ਰਹੇ ਹਾਂਗੇ। ਨਾਲ ਨਾਲ ਆਪਾਂ ਤੁਹਾਨੂੰ ਹੋਰ ਵੀ ਜਿਹੜੇ ਪ੍ਰਿੰਟ ਨੇ ਉਹ ਦਿਖਾਵਾਂਗੇ। ਜਿਹੜੀਆਂ ਵੀ ਭੈਣਾਂ ਨੇ ਪ੍ਰਿੰਟ ਲੈਣੇ ਆ ਨਾ, ਉਹ ਸਾਨੂੰ ਜ਼ਰੂਰ ਮੈਸੇਜ ਕਰਿਓ ਤੇ ਸਾਡੀ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰਿਓ। ਤੁਸੀਂ ਕਹਿ ਦਿੰਦੇ ਹੋ ਨਾ ਵੀ ਕੱਪੜੇ ਦਾ ਕੰਮ ਨਹੀਂ ਸ਼ੁਰੂ ਕਰਦੇ, ਆਪਾਂ ਅੱਜ ਕੱਪੜੇ ਦਾ ਕੰਮ ਜਿਹੜਾ ਸ਼ੁਰੂ ਕਰ ਚੁੱਕੇ ਹਾਂਗੇ। ਬਹੁਤ ਸੋਹਣੇ ਪ੍ਰਿੰਟ ਨੇ, Print Suit ਹੀ ਬਹੁਤ ਸੋਹਣੇ ਨੇ, ਤੁਸੀਂ ਜ਼ਰੂਰ ਸਾਡੇ ਤੋਂ ਸੂਟ ਲਿਓ। ਤੇ ਇਹ ਵਾਲਾ ਪ੍ਰਿੰਟ ਵੀ ਬਹੁਤ ਪਿਆਰਾ, ਸੇਮ ਹੀ ਸਟੱਫ ਹੈ, ਡੈਂਟਿੰਗ ਲਾਈਨਿੰਗ ਦੇ ਉੱਪਰ ਮਸਲੀਨ ਤੇ ਸੌਫਟ ਦੇ ਵਿੱਚ ਆ, ਬਹੁਤ ਜ਼ਿਆਦਾ ਸੌਫਟ ਆ, ਖੜਦੜੀ ਨਹੀਂ ਹੈਗੀ, ਬਹੁਤ ਸੌਫਟ ਹੈ, ਮਤਲਬ ਕਿ ਗਰਮੀ ਵਾਲਾ ਹੀ ਫੈਬਰਿਕ ਆ। ਜੇ ਤੁਸੀਂ ਕਹਿ ਦਿੰਦੇ ਵੀ ਕੋਟ ਸੈੱਟ ਬਣਾਉਣੇ ਆਪਾਂ ਨੇ, ਪਲਾਜ਼ੋ ਨਾਲ ਬਣਾਉਣੇ ਆ, ਕੋਟ ਸੈੱਟ ਇਹਨਾਂ ਦੇ ਬਹੁਤ ਸੋਹਣੇ ਲੱਗਣਗੇ। ਦੇਖੋ ਤੁਸੀਂ ਜਿਹੜੇ ਪ੍ਰਿੰਟ ਨੇ ਉਹ ਵੱਡੇ ਵੱਡੇ ਪ੍ਰਿੰਟ ਦੇ ਵਿੱਚ ਕੋਟ ਸੈੱਟ ਬਹੁਤ ਪਿਆਰਾ ਲੱਗੂਗਾ। ਇਹ ਵਾਲਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਗਾ, ਤੁਸੀਂ ਇਹਨੂੰ ਵੀ ਲੈ ਸਕਦੇ ਹੋ ਸਾਡੇ ਤੋਂ। ਤੇ ਆਪਾਂ ਤੁਹਾਨੂੰ ਇਹ ਵਾਲੇ ਪ੍ਰਿੰਟ ਤਾਂ ਸਾਰੇ ਦਿਖਾਈ ਦਿੱਤੇ, ਤੇ ਹੋਰ ਵੀ ਤੁਹਾਨੂੰ ਦੋ ਤਿੰਨ ਪ੍ਰਿੰਟ ਆਪਣੇ ਕੋਲ ਰਹਿੰਦੇ ਆ, ਉਹ ਵੀ ਦਿਖਾਣੇ ਆਗੇ। ਜਿਹੜੇ ਵੀ ਸੂਟ ਤੁਹਾਨੂੰ ਪਸੰਦ ਆਈ ਜਾਣਗੇ, ਤੁਸੀਂ ਉਹਨਾਂ ਦੀ ਸਕਰੀਨਸ਼ਾਟ ਆ ਜਿਹੜਾ ਉਹ ਲਈ ਚੱਲਿਓ, ਤੇ ਆਪਾਂ ਨੂੰ ਪਤਾ ਚੱਲੀ ਜਾਊਗਾ ਵੀ ਇਹ ਨਾ ਪ੍ਰਿੰਟ ਨੇ ਜਿਹੜੇ ਉਹ ਕਿੰਨੇ ਸੋਹਣੇ ਲੱਗ ਰਹੇ ਹੈਗੇ। ਜਿਹੜੇ ਜਿਹੜੇ ਤੁਹਾਨੂੰ ਪਸੰਦ ਆਏਗੇ ਉਹਨਾਂ ਦੇ ਸਕਰੀਨਸ਼ਾਟ ਜ਼ਰੂਰ ਲਿਓ ਤੇ ਸਾਨੂੰ WhatsApp ਦੇ ਉੱਪਰ ਜ਼ਰੂਰ ਦੱਸਿਓ ਵੀ ਜਿੰਨਾ ਵੀ ਭੈਣਾਂ ਨੇ ਲੈਣੇ ਨੇ। ਬਾਰਾਂ ਪੰਜਾਹ ਆਪਾਂ ਨੇ ਇਹਦਾ ਜਿਹੜਾ ਕਿ ਰੇਟ ਆ ਉਹ ਰੱਖਿਆ ਗਾ। ਇਹ ਵਾਲਾ ਸੂਟ ਦਾ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਗਾ, ਰਸਟ ਔਰੇਂਜ ਜਿਹਾ ਕਲਰ ਹੈ, ਪ੍ਰਿੰਟ ਵੀ ਬਹੁਤ ਸੋਹਣਾ ਗਾ।
ਬਹੁਤ ਸੋਹਣਾ।
ਤੇ ਤੁਸੀਂ ਇਹ ਵਾਲਾ ਸੂਟ ਵੀ ਬਹੁਤ ਮੈਨੂੰ ਸੋਹਣਾ ਲੱਗਿਆ। ਸਾਰੇ ਹੀ ਪ੍ਰਿੰਟ ਹਟਕੇ ਨੇ, ਮਤਲਬ ਕਿ ਜ਼ਿਆਦਾ ਕਾਮਨ ਨਹੀਂ ਹੈਗੇ, ਬਟ ਮਾਰਕੀਟ ਰੇਟ ਇਹਨਾਂ ਦੇ ਬਹੁਤ ਜ਼ਿਆਦਾ ਨੇ, ਪੰਦਰਾਂ ਸੌ ਸਤਾਰਾਂ ਸੌ ਤੱਕ ਇਹ ਸੇਲ ਹੁੰਦੇ ਆ, ਬਟ ਆਪਾਂ ਨੇ ਇਹਨਾਂ ਨੂੰ ਬਹੁਤ ਹੀ ਘੱਟ ਰੇਟ ਦੇ ਉੱਪਰ ਤੁਹਾਡੇ ਲਈ ਸਪੈਸ਼ਲੀ ਜਿਹੜੀ ਆਪਣੀਆਂ ਰੱਖੜੀਆਂ ਨੇ, ਰੱਖੜੀਆਂ ਦੇ ਉੱਪਰ ਆਪਣੇ ਆਫਰ ਆ ਜਿਹੜੀ ਇਹਨਾਂ ਦੀ ਲਗਾਈ ਆ, ਸਾਰੀਆਂ ਭੈਣਾਂ ਲਈ ਸਰਪ੍ਰਾਈਜ਼ ਆ। ਤੇ ਸਾਰੇ ਸੂਟ ਬਹੁਤ ਸੋਹਣੇ ਨੇ, ਸਾਰਿਆਂ ਦੇ ਪ੍ਰਿੰਟ ਬਹੁਤ ਸੋਹਣੇ ਨੇ।
ਤੇ ਇੱਕ ਪ੍ਰਿੰਟ ਆਪਣੇ ਕੋਲੋਂ ਲਾਸਟ ਰਹਿ ਗਿਆ, ਇਹ ਵਾਲਾ ਪ੍ਰਿੰਟ। ਇਹ ਵਾਲਾ ਪ੍ਰਿੰਟ ਵੀ ਬਹੁਤ ਸੋਹਣਾ। ਤੁਸੀਂ ਇਹਨੂੰ ਮੈਚਿੰਗ ਲੈਣਾ ਹੋਇਆ ਤਾਂ ਆਪਾਂ ਮੈਚਿੰਗ ਵੀ ਬਣਾ ਦਾਂਗੇ। ਜੇ ਤੁਸੀਂ ਆਲ ਓਵਰ ਲੈਣੇ ਹੋਏ ਤਾਂ ਆਲ ਓਵਰ ਵੀ ਆਪਾਂ ਤੁਹਾਨੂੰ ਦੇ ਦੇਵਾਂਗੇ। ਤੇ ਬਹੁਤ ਸੋਹਣੇ ਲੱਗਦੇ ਆ, ਵਿਦਆਊਟ ਦੁਪੱਟੇ ਤੋਂ ਨੇ, ਬਾਰਾਂ ਪੰਜਾਹ ਦੇ ਵਿੱਚ। ਜਿੰਨਾ ਵੀ ਭੈਣਾਂ ਨੂੰ ਇਹ ਸੂਟ ਪਸੰਦ ਆਏ ਨੇ, ਉਹ ਜ਼ਰੂਰ ਸਾਡੇ ਨਾਲ ਕੰਟੈਕਟ ਕਰਿਓ। ਤੇ ਬਹੁਤ ਸੋਹਣੇ ਪ੍ਰਿੰਟ ਨੇ, ਗਰੰਟਡ, ਮਤਲਬ ਕਿ ਆਪਣਾ ਫੈਬਰਿਕ ਆ ਜਿਹੜਾ ਫੁੱਲ ਗਰੰਟੀ ਵਾਲਾ, ਤੇ ਬਹੁਤ ਸੋਹਣਾ ਲੱਗ ਰਿਹਾ ਕੱਪੜਾ। ਕੱਪੜੇ ਦੀ ਕੋਈ ਕੰਪਲੇਂਟ ਨਹੀਂ ਹੈਗੀ, ਮਤਲਬ ਕਿ ਤੁਸੀਂ ਇੱਕ ਵਾਰ ਸਾਡੇ ਤੋਂ ਜਦੋਂ ਕੱਪੜਾ ਲਓਗੇ ਤਾਂ ਬਾਰ-ਬਾਰ ਹੀ ਲਓਗੇ। ਤੇ thank you ਜੀ, ਮੇਰੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। Thank you so much, thank you.